ਹੌਲੀ ਹੌਲੀ। ਇਹ ਦੇਖੋ, ਸਕੂਲ ਦੀ ਬੱਸ ਆ, ਸਕੂਲ ਦੀ, ਇੰਟਰਨੈਸ਼ਨਲ ਸਕੂਲ ਦੀ। ਉਹਦੇ ਪਿੱਛੇ ਰਾਜਧਾਨੀ ਵਾਲਿਆਂ ਨੇ ਬੱਸ ਦੇ ਪਿਛਲੇ ਪਾਸੇ ਬੱਸ ਮਾਰਤੀ। ਸਕੂਲ ਦੇ ਵਿੱਚ ਬੱਚੇ ਸੀ, ਬੱਚੇ ਦੇਖੋ ਕਿੱਦਾਂ ਚੀਕ ਚਿਹਾੜਾ ਪਾਉਂਦੇ ਆ। ਮੈਂ ਅਚਾਨਕ ਹੀ ਅੱਜ ਉੱਥੇ ਸੀਗਾ ਅਸੀਂ ਤੇ ਬੱਚੇ ਵਿਚਾਰੇ ਘਬਰਾ ਗਏ ਇੱਕਦਮ, ਬੱਚੇ ਰੋ ਰਹੇ ਆ। ਆ ਗਿਆ, ਇੱਕ ਬੱਚੇ ਦੇ ਸੱਟ ਲੱਗੀ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਪੁੱਤ, ਹੋ ਗਿਆ ਠੀਕ।
ਸੱਟ ਲੱਗ ਗਈ ਹੈ?
ਸੱਟ ਲੱਗੀ ਆ।
ਮਾੜੀ ਜਿਹੀ ਲੱਗੀ, ਕੋਈ ਨੀ। ਰੱਖੋ ਰੱਖੋ ਉੱਤੇ।
ਇਹ ਦੇਖੋ।
ਬੱਸ ਕੱਟਣ ਲੱਗਾ ਇਹ ਪੰਪ ਨੂੰ।
ਮੈਂ ਅਚਾਨਕ ਹੀ ਉੱਥੇ ਸੀਗਾ।
ਨਿਆਣਿਆਂ ਤੈਨੂੰ ਸੱਟ ਲੱਗੀ?
ਉਹਨਾਂ ਦੇ ਦੇਖੋ, ਸਕੂਲ ਦੀ ਬੱਸ ਦਾ ਐਕਸੀਡੈਂਟ ਔਰ ਸਕੂਲਾਂ ਦੀ ਬੱਸਾਂ ਦੇ ਪ੍ਰਤੀ ਸਰਕਾਰ ਦੀਆਂ ਬਹੁਤ ਵੱਡੀਆਂ ਨੈਗਲੀਜੈਂਸੀਜ਼ ਆ, ਜਿਹਦੇ ਕਰਕੇ ਇਹ ਚੀਜ਼ਾਂ ਹੁੰਦੀਆਂ ਔਰ ਸਰਕਾਰ ਸੁਣਦੀ ਹੀ ਨਹੀਂ। It's a mindless government ਆ। ਸਿਸਟਮ ਗਵਰਨਮੈਂਟ ਦਾ ਟ੍ਰੈਫਿਕ ਸਿਸਟਮ ਮਾਈਂਡਲੈਸ ਆ। ਬੱਚਿਆਂ ਦੇ ਪ੍ਰਤੀ ਕੋਈ ਹਮਦਰਦੀ ਨਹੀਂ ਆ, ਕਿਸੇ ਦੇ ਪ੍ਰਤੀ ਸਰਕਾਰ ਨੂੰ ਕੋਈ ਹਮਦਰਦੀ, ਇਹਨਾਂ ਨੂੰ ਆਪਣੀ ਹਮਦਰਦੀ ਆ। ਇਹਨਾਂ ਨੇ ਇੱਕ ਦੂਜੀਆਂ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਨੂੰ ਗਾਲਾਂ ਕੱਢਣ ਤੱਕ ਹੀ ਸੀਮਤ ਹੈ।
थोड़ी हमारी में डालो।
ਹਨਾ, ਇਹ ਹਾਲ ਆ ਸਾਡੇ ਸਮਾਜ ਦਾ ਜੀ। ਹੌਲੀ ਹੌਲੀ। ਇਹ ਦੇਖੋ, ਸਕੂਲ ਦੀ ਬੱਸ ਆ, ਸਕੂਲ ਦੀ, ਇੰਟਰਨੈਸ਼ਨਲ ਸਕੂਲ ਦੀ। ਉਹਦੇ ਪਿੱਛੇ ਰਾਜਧਾਨੀ ਵਾਲਿਆਂ ਨੇ ਬੱਸ ਦੇ ਪਿਛਲੇ ਪਾਸੇ ਬੱਸ ਮਾਰਤੀ। ਸਕੂਲ ਦੇ ਵਿੱਚ ਬੱਚੇ ਸੀ, ਬੱਚੇ ਦੇਖੋ ਕਿੱਦਾਂ ਚੀਕ ਚਿਹਾੜਾ ਪਾਉਂਦੇ ਆ। ਮੈਂ ਅਚਾਨਕ ਹੀ ਅੱਜ ਉੱਥੇ ਸੀਗਾ ਅਸੀਂ ਤੇ ਬੱਚੇ ਵਿਚਾਰੇ ਘਬਰਾ ਗਏ ਇੱਕਦਮ, ਬੱਚੇ ਰੋ ਰਹੇ ਆ। ਆ ਗਿਆ, ਇੱਕ ਬੱਚੇ ਦੇ ਸੱਟ ਲੱਗੀ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਪੁੱਤ, ਹੋ ਗਿਆ ਠੀਕ।
ਸੱਟ ਲੱਗ ਗਈ ਹੈ?
ਸੱਟ ਲੱਗੀ ਆ।
ਮਾੜੀ ਜਿਹੀ ਲੱਗੀ, ਕੋਈ ਨੀ। ਰੱਖੋ ਰੱਖੋ ਉੱਤੇ।
ਇਹ ਦੇਖੋ।
ਬੱਸ ਕੱਟਣ ਲੱਗਾ ਇਹ ਪੰਪ ਨੂੰ।
ਮੈਂ ਅਚਾਨਕ ਹੀ ਉੱਥੇ ਸੀਗਾ।
ਨਿਆਣਿਆਂ ਤੈਨੂੰ ਸੱਟ ਲੱਗੀ?
ਉਹਨਾਂ ਦੇ ਦੇਖੋ ਸਕੂਲ ਦੀ ਬੱਸ ਦਾ ਐਕਸੀਡੈਂਟ। ਔਰ ਸਕੂਲਾਂ ਦੀ ਬੱਸਾਂ ਦੇ ਪ੍ਰਤੀ ਸਰਕਾਰ ਦੀਆਂ ਬਹੁਤ ਵੱਡੀਆਂ ਨੈਗਲੀਜੈਂਸੀਜ਼ ਆ, ਜਿਹਦੇ ਕਰਕੇ ਇਹ ਚੀਜ਼ਾਂ ਹੁੰਦੀਆਂ ਔਰ ਸਰਕਾਰ ਸੁਣਦੀ ਹੀ ਨਹੀਂ। It's a mindless government ਆ, ਸਿਸਟਮ ਗਵਰਨਮੈਂਟ ਦਾ ਟ੍ਰੈਫਿਕ ਸਿਸਟਮ ਮਾਈਂਡਲੈਸ ਆ। ਬੱਚਿਆਂ ਦੇ ਪ੍ਰਤੀ ਕੋਈ ਹਮਦਰਦੀ ਨਹੀਂ ਆ, ਕਿਸੇ ਦੇ ਪ੍ਰਤੀ ਸਰਕਾਰ ਨੂੰ ਕੋਈ ਹਮਦਰਦੀ, ਇਹਨਾਂ ਨੂੰ ਆਪਣੀ ਹਮਦਰਦੀ ਆ। ਇਹਨਾਂ ਨੇ ਇੱਕ ਦੂਜੀਆਂ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਨੂੰ ਗਾਲਾਂ ਕੱਢਣ ਤੱਕ ਹੀ ਸੀਮਤ ਹੈ।
थोड़ी हमारी में डालो।
ਹਨਾ, ਇਹ ਹਾਲ ਆ ਸਾਡੇ ਸਮਾਜ ਦਾ ਜੀ।